ਜਿਹੜੇ ਤੁਸੀਂ ਆ ਟੈਸਟ ਲਿਖਦੇ ਜੇ, ਜੋ ਕਮਿਸ਼ਨ ਲੈਣਾ ਬੰਦ ਕਰ ਦਿਓ, ਹੋਰ ਵੀ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਜਿਹੜਾ ਵਾ ਉਹ ਬੰਦ ਕਰ ਦਿਓ, ਤੇ ਨਹੀਂ ਤੇ ਪੁੱਠੇ ਟੰਗ ਦਿਆਂਗੇ। ਸੱਟੇ ਵਾਲਿਆਂ ਨੂੰ ਵੀ ਅੱਜ ਇਹ ਚੇਤਾਵਨੀ ਦਿੰਦਾ ਵੀ ਜੇਕਰ ਉਹ ਹਫਤੇ ਇੱਕ ਦਾ ਉਹਨਾਂ ਨੂੰ ਅਲਟੀਮੇਟਮ ਹੈ, ਬੰਦ ਕਰ ਦੇਣ, ਚੰਗੇ ਰਹਿ ਜਾਣਗੇ, ਤੇ ਨਹੀਂ ਤਾਂ ਸਾਰੇ ਚੁੱਕ ਕੇ ਅੰਦਰ ਦੇਵਾਂਗੇ। ਮੇਰਾ ਰਿਸ਼ਤੇਦਾਰ ਹੋਵੇ ਤੇ ਭਾਵੇਂ ਕੋਈ ਹੋਵੇ, ਬਾਈ ਜੀ ਮੈਂ ਇੱਥੇ ਫੰਡ ਦੇਣ ਆਏ ਸੀਗੇ, ਮੈਂ ਫੰਡ ਨਹੀਂ ਲਿਆ ਮੈਡੀਕਲ, ਮੈਨੂੰ ਪਤਾ ਇਹਨਾਂ ਨੇ ਲੋਕਾਂ ਨੇ ਨਸ਼ਾ ਵੇਚਣਾ। ਲੋਕਾਂ ਨੇ ਸਾਨੂੰ ਤਾਂ ਫਤਵਾ ਦਿੱਤਾ, ਐਡਾ ਵੱਡਾ ਫਤਵਾ ਦਿੱਤਾ ਜਿਹਦਾ ਅਸੀਂ ਬਿਆਨ ਨਹੀਂ ਕਰ ਸਕਦੇ, ਅਸੀਂ ਦੇਣ ਨਹੀਂ ਦੇ ਸਕਦੇ ਉਹਨਾਂ ਗਰੀਬਾਂ ਲੋਕਾਂ ਨੇ ਜਿੰਨਾ ਸਾਡੇ ਤੇ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ। ਅਸੀਂ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਪੂਰਾ ਉਤਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ live tej channel, ਮੈਂ ਆਜ਼ਾਦ ਸਿੰਘ। ਅੱਜ ਅਸੀਂ ਗੱਲ ਕਰਾਂਗੇ ਜੀਰਾ ਤੋਂ aam aadmi party ਦੇ ਵਿਧਾਇਕ naresh katariya ਤੇ ਸੁਖਪਾਲ ਖਹਿਰਾ ਦੀ। ਜੀ ਹਾਂ, naresh katariya ਜੋ ਕਿ ਜੀਰਾ ਤੋਂ ਵਿਧਾਇਕ ਨੇ, ਪਿਛਲੇ ਦਿਨੀ ਇੱਕ ਹਸਪਤਾਲ ਵਿੱਚ ਰੇਡ ਕਰਨ ਗਏ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਜੇ ਕੋਈ ਭ੍ਰਿਸ਼ਟਾਚਾਰ ਕਰੇਗਾ ਤਾਂ ਪੁੱਠਾ ਟੰਗ ਦਿਆਂਗੇ। ਇਹਨਾਂ ਸ਼ਬਦਾਂ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ। ਪਹਿਲਾਂ ਤੁਸੀਂ ਦੇਖੋ ਉਹ ਵੀਡੀਓ ਜਿਹਦੇ ਵਿੱਚ naresh katariya ਇਹਨਾਂ ਸ਼ਬਦਾਂ ਦਾ ਇਸਤੇਮਾਲ ਕਰ ਰਹੇ ਨੇ।
ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਨੂੰ ਦੱਸਤਾ ਸਾਰਿਆਂ ਨੂੰ, ਜਾਂ ਤਾਂ ਇਹ ਪੈਸੇ ਲੈਣੇ ਬੰਦ ਕਰ ਦਿਓ, ਜਿਹੜੇ ਤੁਸੀਂ ਆ ਟੈਸਟ ਲਿਖਦੇ ਜੇ, ਜੋ ਕਮਿਸ਼ਨ ਲੈਣਾ ਬੰਦ ਕਰ ਦਿਓ, ਹੋਰ ਵੀ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਜਿਹੜਾ ਵਾ ਉਹ ਬੰਦ ਕਰ ਦਿਓ, ਤੇ ਨਹੀਂ ਤੇ ਪੁੱਠੇ ਟੰਗ ਦਿਆਂਗੇ। ਇਹ aam aadmi party ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਆਮ ਲੋਕਾਂ ਨੇ ਸਾਨੂੰ ਤਾਂ ਫਤਵਾ ਦਿੱਤਾ, ਐਡਾ ਵੱਡਾ ਫਤਵਾ ਦਿੱਤਾ ਜਿਹਦਾ ਅਸੀਂ ਬਿਆਨ ਨਹੀਂ ਕਰ ਸਕਦੇ, ਅਸੀਂ ਦੇਣ ਨਹੀਂ ਦੇ ਸਕਦੇ ਉਹਨਾਂ ਗਰੀਬਾਂ ਲੋਕਾਂ ਨੇ ਜਿੰਨਾ ਸਾਡੇ ਤੇ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ। ਅਸੀਂ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਪੂਰਾ ਉਤਰਾਂਗੇ।
ਸੋ ਇਸ ਤੇ ਹੁਣ ਸੁਖਪਾਲ ਖਹਿਰਾ ਨੇ ਪ੍ਰਤੀਕਿਰਿਆ ਦਿੱਤੀ ਹੈ। ਕੀ ਪ੍ਰਤੀਕਿਰਿਆ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ। ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਮੇਰੀ ਆਪ ਦੇ ਨਵੇਂ ਚੁਣੇ ਹੋਏ ਵਿਧਾਇਕਾਂ ਨੂੰ ਬੇਨਤੀ ਹੈ ਕਿ ਸਰਕਾਰੀ ਅਧਿਕਾਰੀਆਂ ਨੂੰ ਡਰਾਉਣਾ ਧਮਕਾਉਣਾ ਬੰਦ ਕਰਨ। ਜੇਕਰ ਉਹਨਾਂ ਨੂੰ ਕੋਈ ਸਮੱਸਿਆ ਹੈ ਤਾਂ ਉਹ ਇਸ ਦੀ ਸ਼ਿਕਾਇਤ ਭਗਵੰਤ ਮਾਨ ਨੂੰ ਕਰਨ, ਕਿਉਂਕਿ ਸਾਡਾ ਕੰਮ ਕਾਨੂੰਨ ਬਣਾਉਣ ਦਾ ਹੈ ਅਤੇ ਸਾਡੇ ਕੋਲ ਕਿਸੇ ਨੂੰ ਸਸਪੈਂਡ ਜਾਂ ਚਾਰਜਸ਼ੀਟ ਕਰਨ ਦਾ ਕੋਈ ਪ੍ਰਸ਼ਾਸਨਿਕ ਅਧਿਕਾਰ ਨਹੀਂ ਹੈ। ਇਹ ਤਾਕਤ ਚੀਫ ਸੈਕਟਰੀ ਜਾਂ ਮਹਿਕਮਿਆਂ ਦੇ ਕੋਲ ਹੁੰਦੀ ਹੈ। ਸਰਕਾਰੀ ਦਫ਼ਤਰਾਂ ਵਿੱਚ ਛਾਪੇ ਮਾਰਨ ਦੀ ਬਜਾਏ ਇਹ ਜ਼ਿਆਦਾ ਬਿਹਤਰ ਹੋਵੇਗਾ ਕਿ ਨਵੀਂ ਚੁਣੀ ਹੋਈ ਸਰਕਾਰ ਅਫਸਰਾਂ ਅਤੇ ਕਰਮਚਾਰੀਆਂ ਦੇ ਕੰਮਕਾਜ ਵਾਸਤੇ ਇੱਕ ਵਧੀਆ ਪਾਲਿਸੀ ਬਣਾਵੇ ਅਤੇ ਉਹਨਾਂ ਨੂੰ ਲੋਕਾਂ ਪ੍ਰਤੀ ਜਵਾਬਦੇਹ ਬਣਾਉਣ ਦੇ ਨਾਲ-ਨਾਲ ਉਹਨਾਂ ਦੀ ਕਾਰਜਸ਼ੈਲੀ ਵਿੱਚ ਪਾਰਦਰਸ਼ਤਾ ਲਿਆਵੇ। ਪੁੱਠਾ ਟੰਗ ਦਿਆਂਗੇ ਵਰਗੇ ਸ਼ਬਦ ਇੱਕ MLA ਦੇ ਮੂੰਹੋਂ ਸ਼ੋਭਦੇ ਨਹੀਂ ਹਨ। ਸੋ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ sukhpal singh khaira ਵੱਲੋਂ ਕੀਤਾ ਗਿਆ ਹੈ। ਸੋ ਇਸ ਸਭ ਨੂੰ ਲੈ ਕੇ ਤੁਹਾਡੀ ਕੀ ਪ੍ਰਤੀਕਿਰਿਆ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਦੇਖਦੇ ਰਹੋ live tej channel, ਫਿਰ ਹੋਵਾਂਗੇ ਹਾਜ਼ਰ। ਸਤਿ ਸ਼੍ਰੀ ਅਕਾਲ।